ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਗੁਰੂ ਜੀ ਦੀ ਬਾਲਕਾਂ ਸੰਗ ਖੇਡਣ ਦੀ। ਤਾਂ ਬਾਲੇ ਆਖਿਆ, ਸ਼੍ਰੀ ਗੁਰੂ ਜੀ, ਜਦ ਗੁਰੂ ਨਾਨਕ ਜੀ 5 ਬਰਸਾਂ ਦੇ ਹੋਏ ਤਾਂ ਗੱਲਾਂ ਕਰਨ ਲੱਗੇ ਤੇ ਬਾਲਕਾਂ ਨਾਲ ਖੇਡਣ ਲੱਗੇ। ਜੋ ਕੁਝ ਵਸਤੂ ਘਰ ਵਿੱਚੋਂ ਲੈ ਜਾਵਣ ਸੋ ਬਾਹਰ ਫਕੀਰਾਂ ਗਰੀਬਾਂ ਨੂੰ ਦੇ ਆਵਣ। ਤਾਂ ਕਾਲੂ ਪੰਡਤ ਦੇ ਘਰ ਜਾਏ ਕੇ ਉਲਾਮਾ ਦੇਵੇ। ਆਖੇ, ਪੰਡਤ ਜੀ, ਭਲਾ ਛੱਤਰ ਫਿਰਾਇਆ ਹੈ? ਤਾਂ ਪੰਡਤ ਆਖਿਆ, ਕਾਲੂ, ਹੁਣ ਤੁਸੀਂ ਉਲਾਮਾ ਦਿੰਦੇ ਹੋ, ਪਰ ਜਦ ਉਹ ਦਿਨ ਆਵਣਗੇ ਤਾਂ ਤੂੰ ਸਿੱਧੇ ਮੂੰਹ ਬੋਲਸੇ ਵੀ ਨਹੀਂ। ਤਾਂ ਬਾਬਾ ਜੀ ਲੱਗੇ ਖੇਡਣ, ਪਰ ਹੋਰ ਬਾਲਕਾਂ ਨਾਲੋਂ ਇਹਨਾਂ ਦੀ ਤਰ੍ਹਾਂ ਹੋਰ ਹੀ ਨਜ਼ਰ ਆਵੇ। ਵਾਰਤਾ ਕਰਨ ਸੋ ਭਗਤੀ ਵਾਲੀ ਕਰਨ, ਜਿਸ ਕਰ ਸਭਸ ਦਾ ਮਨ ਰਾਜ਼ੀ ਹੋਵੇ। ਹਿੰਦੂ ਦੇਖ ਕੇ ਕਹਿਣ ਕਿ ਕੋਈ ਦੇਵਤਾ ਸਰੂਪ ਹੈ ਤੇ ਮੁਸਲਮਾਨ ਆਖਣ ਇਹ ਕੋਈ ਔਲੀਆ ਪੈਦਾ ਹੋਇਆ ਹੈ। ਜਾਂ ਗੁਰੂ ਨਾਨਕ 7 ਬਰਸਾਂ ਦਾ ਹੋਇਆ ਤਾਂ ਕਾਲੂ ਪਾਂਧੇ ਨੂੰ ਆਖਿਆ, ਪੰਡਤ ਜੀ, ਮਹੂਰਤ ਦੇਖੋ ਤਾਂ ਨਾਨਕ ਨੂੰ ਤੇਰੇ ਪਾਸ ਪੜ੍ਹਨ ਬਿਠਾਵਣੇ ਹਾਂ। ਪਾਂਧੇ ਆਖਿਆ, ਭਲਾ ਮਹਿਤਾ ਜੀ। ਤਾਂ ਪਾਂਧੇ ਪੱਤਰੀ ਕੱਢ ਕੇ ਸੋਧ ਕੇ ਆਖਿਆ, ਜੀ ਅੱਜ ਮਹੂਰਤ ਭਲਾ ਹੈ, ਮੱਘਰ ਮਹੀਨਾ, ਪੰਚਮੀ ਤਿਥੀ ਹੈ, ਵੀਰਵਾਰ, ਰੋਹਣੀ ਨਛੱਤਰ ਹੈ। ਤਾਂ ਕਾਲੂ ਕੇਸਰ ਸੁਪਾਰੀ ਚਾਵਲ ਤੇ ਦੱਖਣਾ ਪ੍ਰਸ਼ਾਦ ਘਰੋਂ ਲੈ ਕਰ ਆਇਆ ਤੇ ਨਾਨਕ ਜੀ ਨੂੰ ਨਾਲ ਲੈ ਆਇਆ। ਆਖਣ ਲੱਗਾ, ਪੁੱਤਰ ਨਾਨਕ, ਤੂੰ ਪਾਂਧੇ ਪਾਸ ਬੈਠ, ਅੱਖਰ ਪੜ੍ਹ। ਨਾਨਕ ਜੀ ਨੇ ਆਖਿਆ, ਭਲਾ ਪਿਤਾ ਜੀ। ਤਾਂ ਪਾਂਧੇ ਨੇ ਗਣੇਸ਼ ਜੀ ਮਨਾਏ ਕਰ ਪ੍ਰਸ਼ਾਦ ਵਰਤਾਇਆ ਤੇ ਪੈਂਤੀ ਲਿਖ ਦਿੱਤੀ। ਨਾਨਕ ਜੀ ਲੱਗਾ ਪੜ੍ਹਨ ਤਾਂ ਕਾਲੂ ਆਪਣੇ ਘਰ ਨੂੰ ਆਇਆ। ਤਾਂ ਸਾਰਾ ਦਿਨ ਬਾਬਾ ਜੀ ਪੜ੍ਹਦੇ ਰਹੇ। ਰਾਤ ਨੂੰ ਘਰ ਆਏ ਦੇਖ ਕਰ ਮਾਤਾ ਬਹੁਤ ਰਾਜ਼ੀ ਹੋਈ। ਨਾਨਕ ਜੀ ਨੂੰ ਗੋਦ ਵਿੱਚ ਲੀਤਾ ਤੇ ਸਿਰ ਚੁੰਮਿਆ, ਪਿਆਰ ਦਿੱਤਾ, ਪ੍ਰਸ਼ਾਦ ਖਵਾਇਆ। ਸ੍ਰੀ ਨਾਨਕ ਜੀ ਪ੍ਰਸ਼ਾਦ ਖਾਏ ਕਰ ਪਲੰਘ ਪਰ ਸੁੱਤੇ। ਜਾਂ ਪ੍ਰਭਾਤ ਹੋਈ ਤਾਂ ਜਾਗੇ। ਮਾਤਾ ਜੀ ਜਲ ਲੈ ਕਰ ਮੂੰਹ ਧਵਾਇਆ ਤੇ ਇਸ਼ਨਾਨ ਕਰਾਇਆ ਤੇ ਬਸਤਰ ਪਹਿਰਾਏ। ਤਾਂ ਪਾਂਧੇ ਪਾਸ ਕਾਲੂ ਨਾਲ ਲੈ ਗਿਆ। ਜਾਂ ਪਾਂਧੇ ਫੇਰ ਪੱਟੀ ਲਿਖ ਦਿੱਤੀ ਤੇ ਗੁਰੂ ਨਾਨਕ ਜੀ ਕਿਹਾ, ਪਾਂਧਾ, ਤੂੰ ਆਪ ਕੁਝ ਪੜ੍ਹਿਆ ਹੈ ਜੋ ਮੇਰੇ ਤਾਈਂ ਪੜ੍ਹਾਵਦਾ ਹੈ? ਤਾਂ ਪਾਂਧੇ ਕਿਹਾ, ਮੈਂ ਸਭ ਕੁਝ ਪੜ੍ਹਿਆ ਹਾਂ। ਜਮ੍ਹਾਂ ਖਰਚ, ਸਵਾਏ, ਡਿਉਢੇ, ਲੈਣਾ ਦੇਣਾ, ਮਿਣਤੀ ਗਿਣਤੀ, ਹਿਸਾਬ, ਇਹ ਸਭ ਪੜ੍ਹਿਆ ਹਾਂ। ਹੋਰ ਗਾਇਤਰੀ, ਤਰਪਣ, ਸੰਧਿਆ, ਵੇਦ ਪਾਠ ਸਭ ਕੁਝ ਪੜ੍ਹਿਆ ਹਾਂ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਪਾਂਧਾ ਜੀ, ਇੰਨੀ ਪੜ੍ਹਨੀ ਗੱਲੀਂ ਫਾਹੇ ਪੈਂਦੇ ਹਨ, ਇਹ ਜੋ ਪੜ੍ਹਨਾ ਹੈ ਸਭ ਬਾਦ ਹੈ। ਤਾਂ ਪਾਂਧੇ ਆਖਿਆ, ਹੋਰ ਕਿਹੜਾ ਪੜ੍ਹਨਾ ਹੈ ਜਿਸ ਕਰਕੇ ਫਾਹੇ ਨਾ ਪਾਉਣ? ਜੇ ਜਾਣਦਾ ਹੈ ਤਾਂ ਸਾਨੂੰ ਸੁਣਾਏ, ਅਤੇ ਸਾਰਾ ਸੰਸਾਰ ਤਾਂ ਇਹੋ ਹੀ ਪੜ੍ਹਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।